ਕੋਟਕਪੂਰਾ ਤੋਂ ਬਠਿੰਡਾ ਨੂੰ ਜਾਣ ਵਾਲੀ ਮੁੱਖ ਸੜਕ ਤੇ ਨਵੀਂ ਦਾਣਾ ਮੰਡੀ ਦੀ ਕੰਧ ਦੇ ਨਾਲ ਸੌ ਦੇ ਕਰੀਬ ਉਹ ਝੁੱਗੀਆਂ ਸਨ ਜਿਹੜੀਆਂ ਅਣਅਧਿਕਾਰਤ ਤੌਰ ਤੇ ਬਣੀਆਂ ਸਨ ਤੇ ਨਜਾਇਜ਼ ਢੰਗ ਨਾਲ ਉਸਾਰੀਆਂ ਗਈਆਂ ਸਨ। ਪਿਛਲੇ ਲੰਮੇ ਸਮੇਂ ਤੋਂ ਸਥਾਨਕ ਪ੍ਰਸ਼ਾਸਨ ਵੱਲੋਂ ਬਕਾਇਦਾ ਨੋਟਿਸ ਜਾਰੀ ਕੀਤੇ ਗਏ, ਮੁਨਿਆਦੀ ਕਰਵਾਈ ਗਈ ਤੇ ਇੱਕ ਇੱਕ ਝੁੱਗੀ ਵਾਲੇ ਨੂੰ ਜਾ ਕੇ ਦੱਸਿਆ ਗਿਆ ਕਿ ਅਣਅਧਿਕਾਰਤ ਤੌਰ ਤੇ ਹੋ ਤੁਸੀਂ ਤੇ ਇਹਨੂੰ ਹਟਾਇਆ ਜਾਵੇ। ਜਦੋਂ ਵਾਰ-ਵਾਰ ਮੁਨਿਆਦੀ ਕਰਨ ਦੇ ਬਾਵਜੂਦ, ਨੋਟਿਸ ਦੇਣ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਅਸਰ ਨਾ ਹੋਇਆ ਤਾਂ ਪੀਲਾ ਪੰਜਾ ਚੱਲਿਆ। ਬੁਲਡੋਜ਼ਰ ਕ੍ਰੇਨ ਲਿਆ ਕੇ ਜਦੋਂ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਵਿਰੋਧ ਕੀਤਾ। ਕੁਝ ਕੁ ਔਰਤਾਂ ਵਿਰੋਧ ਕਰਨ ਲੱਗੀਆਂ ਤਾਂ ਇੱਥੇ ਔਰਤ ਕਰਮਚਾਰੀ ਸਨ ਪੁਲਿਸ ਦੇ, ਉਹਨਾਂ ਨੇ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਹਾਈਵੇ ਤੇ ਆਪਣਾ ਸਮਾਨ ਰੱਖ ਕੇ ਸੜਕ ਜਾਮ ਕਰ ਦਿੱਤੀ। ਉਸ ਵੇਲੇ ਪੁਲਿਸ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਅਣਅਧਿਕਾਰਤ ਤੌਰ ਤੇ ਬਿਜਲੀ ਦੇ ਕਨੈਕਸ਼ਨ ਸਨ, ਇਸ ਲਈ ਪਾਵਰਕਾਮ ਦੇ ਕਰਮਚਾਰੀ ਵੀ ਉੱਥੇ ਹਾਜ਼ਰ ਸਨ, ਪੁਲਿਸ ਮੁਲਾਜ਼ਮ ਵੀ ਹਾਜ਼ਰ ਸਨ ਤੇ ਐਸਡੀਐਮ ਦੀ ਅਗਵਾਈ ਦੇ ਵਿੱਚ ਸਿਵਲ ਪ੍ਰਸ਼ਾਸਨ ਵੀ ਹਾਜ਼ਰ ਸੀ, ਨਗਰ ਕੌਂਸਲ ਦੀ ਸਮੁੱਚੀ ਟੀਮ ਉੱਥੇ ਹਾਜ਼ਰ ਸੀ। ਇਸ ਇਸ ਦਾ ਜ਼ਿਆਦਾਤਰ ਭਾਵੇਂ ਰਲਿਆ ਮਿਲਿਆ ਹੁੰਗਾਰਾ ਦੇਖਣ ਨੂੰ ਮਿਲਿਆ, ਪਰ ਜ਼ਿਆਦਾਤਰ ਨੇ ਇਸ ਨੂੰ ਬਿਲਕੁਲ ਸਹੀ ਦੱਸਿਆ ਕਿ ਅਣਅਧਿਕਾਰਤ ਤੌਰ ਤੇ ਬਣਾਈਆਂ ਗਈਆਂ ਝੁੱਗੀਆਂ ਨਾਲ ਕਿਸੇ ਵੀ ਸਮੇਂ ਕੋਈ ਹਾਦਸਾ ਵਾਪਰ ਸਕਦਾ ਸੀ।
ਕੋਟਕਪੂਰਾ ਤੋਂ ਬਠਿੰਡਾ ਰੋਡ ਤੇ ਜਿਹੜੀਆਂ ਅਣਅਧਿਕਾਰਤ ਝੁੱਗੀਆਂ ਢਾਈਆਂ ਗਈਆਂ, ਉਹਦਾ ਕਾਫੀ ਝੁੱਗੀਆਂ ਵਾਲਿਆਂ ਵੱਲੋਂ ਵਿਰੋਧ ਕੀਤਾ ਗਿਆ, ਰੋਡ ਵੀ ਜਾਮ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਕਿ ਤੁਸੀਂ ਗਲਤ ਹੋ, ਇੱਥੇ ਇਹ ਝੁੱਗੀਆਂ ਢਾਉਣ ਬਾਰੇ ਤੁਹਾਨੂੰ ਵਾਰ-ਵਾਰ ਨੋਟਿਸ ਵੀ ਦਿੱਤੇ ਗਏ, ਇੱਕ ਇੱਕ ਝੁੱਗੀ ਵਾਲੇ ਨਾਲ ਸੰਪਰਕ ਵੀ ਕੀਤਾ ਗਿਆ ਕਿ ਤੁਹਾਡੀਆਂ ਇਹ ਝੁੱਗੀਆਂ ਅਣਅਧਿਕਾਰਤ ਹਨ, ਪਰ ਤੁਸੀਂ ਗੌਰ ਨਹੀਂ ਕੀਤਾ। ਅੱਜ ਜਦੋਂ ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਤਾਂ ਰਲਵਾ ਮਿਲਵਾ ਲੋਕਾਂ ਦਾ ਹੁੰਗਾਰਾ ਮਿਲਿਆ। ਉਹਨਾਂ ਨੇ ਕਿਹਾ, ਜ਼ਿਆਦਾਤਰ ਲੋਕ ਕਹਿੰਦੇ ਵੀ ਇਹ ਗਲਤ ਸੀਗੀਆਂ ਝੁੱਗੀਆਂ, ਕਿਉਂਕਿ ਇੱਥੋਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ ਤੇ ਕਿਸੇ ਵੀ ਸਮੇਂ ਇਹਨਾਂ ਦੇ ਬੱਚੇ ਬਾਹਰ ਆ ਕੇ ਕੋਈ ਹਾਦਸੇ ਦਾ ਕਾਰਨ ਬਣ ਸਕਦਾ ਹੈ। ਉੱਥੇ ਬਿਜਲੀ ਬੋਰਡ ਦੇ ਕਰਮਚਾਰੀਆਂ ਨੇ ਕਿਹਾ ਕਿ ਇੱਥੇ ਜਿਹੜੇ ਕਨੈਕਸ਼ਨ ਲਏ ਗਏ ਸੀ, ਉਹ ਡਾਇਰੈਕਟ ਕੁੰਡੀਆਂ ਲਾ ਕੇ ਉਹ ਵੀ ਗਲਤ ਤੌਰ ਤੇ ਲਏ ਗਏ ਸੀ, ਇਸ ਕਰਕੇ ਝੁੱਗੀਆਂ ਢਾਉਣੀਆਂ ਬਹੁਤ ਜ਼ਰੂਰੀ ਸੀ। ਪੁਲਿਸ ਪ੍ਰਸ਼ਾਸਨ ਹਾਜ਼ਰ ਸੀ, ਈਓ ਸਾਹਿਬ, ਨਗਰ ਕੌਂਸਲ ਦੇ ਸਾਰੇ ਐਸਡੀਐਮ, ਸਾਰੇ ਅਫਸਰਾਂ ਦੀ ਮੌਜੂਦਗੀ ਵਿੱਚ ਤੇ ਪੱਤਰਕਾਰਾਂ ਵੱਲੋਂ ਲਾਈਵ ਕਵਰੇਜ ਵੀ ਕੀਤੀ ਗਈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।
ਝੁੱਗੀਆਂ ਦੀ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਨਾਂ ਦੀ ਐਡਮਿਨ ਨੇ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਐਡਵਾਂਸ ਨੋਟ ਕਰਾਇਆ, ਅਨਾਉਂਸਮੈਂਟ ਹੋਈਆਂ, ਪ੍ਰੋਪਰ ਇਹ ਪ੍ਰਕਿਰਿਆ ਚ ਹੋ ਰਿਹਾ, ਕਿਉਂਕਿ ਜਿਹੜੀ ਇਨਕਰੋਚਮੈਂਟ ਹੈ ਇਹ ਇਹ ਵੈਸੇ ਵੀ ਬੜੀ ਖਤਰਨਾਕ ਹੈਗੀ ਹੈ, ਕਿਉਂਕਿ ਇੱਥੇ ਹਰ ਝੁੱਗੀ ਦੇ ਵਿੱਚ ਪੰਜ ਪੰਜ ਸੱਤ ਸੱਤ ਬੱਚੇ ਨਾਲ ਪਰਿਵਾਰ ਰਹਿੰਦਾ।
ਜਦੋਂ ਤੇ ਟਰੱਕ ਆਉਂਦੇ, ਪਹਿਲਾਂ ਬੱਚੇ ਮਰ ਗਏ ਸੀ, ਕੋਈ ਵਾਹੀਕਲ ਆਉਂਦਾ, ਇਹ ਸੜਕਾਂ ਤੇ ਖੇਡੀ ਜਾਂਦੇ ਨਿੱਕੇ ਨਿੱਕੇ ਬੱਚੇ। ਤੇ ਇਹਨਾਂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਵਾਰਨਿੰਗ ਦਿੱਤੀ ਗਈ ਸੀ ਐਡਮਨ ਨੇ, ਬੜੇ ਚਿਰ ਦਾ ਚੱਲ ਰਿਹਾ ਕੰਮ, ਪਰ ਇਹ ਉਹ ਉਲਟਾ ਜ਼ਿਆਦਾ ਵਧਾ ਰਹੇ ਆ ਜਿੱਥੇ ਜਿੱਥੇ ਤੱਕ ਵੱਧ ਆ।
ਝੁੱਗੀਆਂ ਵਾਲਿਆਂ ਦਾ ਕਹਿਣਾ ਕਿ ਸਾਨੂੰ ਸਮਾਨ ਚੱਕਣ ਦਾ ਮੌਕਾ ਵੀ ਨਹੀਂ ਦਿੱਤਾ ਜਾ ਰਿਹਾ।
ਸਮਾਨ ਜਦੋਂ ਇੰਨੇ ਦਿਨਾਂ ਤੋਂ ਇਹਨਾਂ ਨੂੰ ਕਹਿ ਹੀ ਤੇ ਰਹੇ ਅਸੀਂ ਆਲਰੇਡੀ, ਇੰਨੀਆਂ ਅਨਾਉਂਸਮੈਂਟ ਆਈਆਂ, ਭਾਈ ਲੈ ਜਾਓ, ਲੈ ਜਾਓ, ਲੈ ਜਾਓ। ਇੱਕ ਐਡਮਨ ਆਪਦੀ ਪੂਰੀ ਪ੍ਰਕਿਰਿਆ ਕਰਕੇ ਕੰਮ ਕਰਦਾ ਹੁੰਦਾ, ਐ ਕੱਚਾ ਕੰਮ ਨਹੀਂ ਕਰਦਾ ਹੁੰਦਾ। ਬਹੁਤ ਦਿਨਾਂ ਦੀ ਅਨਾਉਂਸਮੈਂਟ ਆ।
ਜੋ ਜੋ ਝੁੱਗੀਆਂ ਸਾਰੀਆਂ ਚੁਕਾਈਆਂ ਨੇ ਜੀ?
ਇਹ ਸਾਰੀਆਂ ਸਾਰਾ ਹੀ ਕਲੀਨ ਹੋਊਗਾ ਜੀ, ਕਿਉਂਕਿ ਕਿਸ ਤਰੀਕੇ।